Waheguru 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 Waheguru. Waheguru, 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 Waheguru. Waheguru, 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 Waheguru,
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ ਗੁਰ ਪ੍ਰਸਾਦ।
ਗੁਰ ਪ੍ਰਸਾਦ। ਗੁਰ ਪ੍ਰਸਾਦ।
ਹਰ ਰਸ ਪੀਵੋ ਭਾਈ, ਨਾਮ ਜਪੋ ਨਾਮੋ ਆਰਾਧੋ। ਗੁਰ ਪੂਰੇ ਕੀ ਸ਼ਰਣਾ।
ਹਰ ਰਸ ਪੀਵੋ ਭਾਈ, ਹਰ ਰਸ ਪੀਵੋ ਭਾਈ। ਨਾਮ ਜਪੋ ਨਾਮੋ ਆਰਾਧੋ। ਗੁਰ ਪੂਰੇ ਕੀ ਸ਼ਰਨਾਈ, ਗੁਰ ਪੂਰੇ ਕੀ ਸ਼ਰਨਾਈ। ਮੀਠੇ ਹਰਿ ਗੁਣ ਗਾਉ ਜਿੰਦੂ ਤੂੰ, ਮੀਠੇ ਹਰਿ ਗੁਣ ਗਾਉ। ਮੀਠੇ ਹਰਿ ਗੁਣ ਗਾਉ ਜਿੰਦੂ ਤੂੰ, ਮੀਠੇ ਹਰਿ ਗੁਣ ਗਾਉ। ਮੀਠੇ ਹਰਿ ਗੁਣ ਗਾਉ ਜਿੰਦੂ ਤੂੰ,
ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ, ਮੀਠੇ ਹਰਿ ਗੁਣ ਗਾਉ, ਮੀਠੇ ਹਰਿ ਗੁਣ ਗਾਉ, ਮੀਠੇ ਹਰਿ ਗੁਣ ਗਾਉ, ਮੀਠੇ ਹਰਿ ਗੁਣ ਗਾਉ ਜਿੰਦੂ ਤੂੰ, ਮੀਠੇ ਹਰਿ ਗੁਣ ਗਾਉ। ਜਪੋ ਮੀਠੇ ਮੀਠੇ ਹਰਿ ਗੁਣ ਗਾਉ ਜਿੰਦੂ ਤੂੰ, ਮੀਠੇ ਹਰਿ ਗੁਣ ਗਾਉ। ਮੀਠੇ ਹਰਿ ਗੁਣ ਗਾਉ।
ਸਚੇ ਸੇਤੀ ਰਤਿਆ ਮਿਲਿਆ ਨਿਥਾਵੇ ਥਾਉ। ਹੋਰ ਸਾਧ ਸਭ ਫਿੱਕਿਆ, ਤਨ ਮਨ ਫਿੱਕਾ ਹੋਏ। ਬਿਨ ਪਰਮੇਸ਼ਰ ਜੋ ਕਰੇ, ਫਿੱਟ ਸੋ ਜੀਵਨ ਸੋਏ, ਫਿੱਟ ਸੋ ਜੀਵਨ ਸੋਏ, ਫਿੱਟ ਸੋ ਜੀਵਨ ਸੋਏ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ। ਜਪੋ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ, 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 ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ
ਮੀਠੇ ਹਰਿ ਗੁਣ ਗਾਉ।
ਅੰਚਲ ਗਹਿ ਕੈ ਸਾਧਕਾ ਤਰਣਾ ਇਹ ਸੰਸਾਰ। ਪਾਰ ਬ੍ਰਹਮ ਆਰਾਧੀਐ, ਉਧਰੈ ਸਭ ਪਰਵਾਰ।
ਪਾਰ ਬ੍ਰਹਮ ਆਰਾਧੀਐ, ਉਧਰੈ ਸਭ ਪਰਵਾਰ। ਪਾਰ ਬ੍ਰਹਮ ਆਰਾਧੀਐ, ਪਾਰ ਬ੍ਰਹਮ ਆਰਾਧੀਐ, ਪਾਰ ਬ੍ਰਹਮ ਆਰਾਧੀਐ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਜੀ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ, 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 ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ
ਮੀਠੇ ਹਰਿ ਗੁਣ ਗਾਉ।
ਸਾਜਨ ਬੰਧ ਸੁਮਿੱਤਰ ਸੋ ਹਰ ਨਾਮ ਹਿਰਦੈ ਦੇ। ਔਗਣ ਸਭ ਮਿਟਾਇ ਕੈ ਪਰ ਉਪਕਾਰ ਕਰੇ।
ਔਗਣ ਸਭ ਮਿਟਾਇ ਕੈ ਪਰ ਉਪਕਾਰ ਕਰੇ, ਪਰ ਉਪਕਾਰ ਕਰੇ, ਪਰ ਉਪਕਾਰ ਕਰੇ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ। ਜਪੋ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ, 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 ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮਾਲ ਖਜ਼ਾਨਾ ਥੇਹੁ ਕਰ, ਹਰ ਕੇ ਚਰਨ ਨਿਧਾਨ। ਨਾਨਕ ਜਾਚਕ ਦਰ ਤੇਰੇ, ਪ੍ਰਭ ਤੁਧਨੋ ਮੰਗੈ ਦਾਨ।
ਨਾਨਕ ਜਾਚਕ ਦਰ ਤੇਰੇ, ਪ੍ਰਭ ਤੁਧਨੋ ਮੰਗੈ ਦਾਨ, ਪ੍ਰਭ ਤੁਧਨੋ ਮੰਗੈ ਦਾਨ, ਪ੍ਰਭ ਤੁਧਨੋ ਮੰਗੈ ਦਾਨ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਬੋਲੋ ਭੈਣੋ।
ਮੀਠੇ ਹਰਿ ਗੁਣ ਗਾਉ, ਮੀਠੇ ਹਰਿ ਗੁਣ ਗਾਉ।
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 ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ ਜਿੰਦੂ ਤੂੰ ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ,
ਮੀਠੇ ਹਰਿ ਗੁਣ ਗਾਉ।
ਮੀਠੇ ਹਰਿ ਗੁਣ ਗਾਉ,
ਮੀਠੇ ਹਰਿ ਗੁਣ
ਗਾਉ।
ਇਸ ਪਵਿੱਤਰ ਸ਼ਬਦ ਰਾਹੀਂ ਸਤਿਗੁਰੂ ਜ਼ਿੰਦ ਨੂੰ ਸੰਬੋਧਨ ਕਰਦੇ ਹੋਏ ਸਮਝਾ ਗਏ, ਪਰਮਾਤਮਾ ਮਿੱਠ ਬੋਲੜਾ ਹੈ, ਜਿਸ ਬਾਰੇ ਬਚਨ ਆਏ ਨੇ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀਉ ਕਦੇ ਨਾ ਬੋਲੇ ਕੌੜਾ। ਮੈਂ ਚੇਤੇ ਕਰਦੀ ਕਰਦੀ ਥੱਕ ਗਈ, ਰੱਬ ਨੇ ਇੱਕ ਵੀ ਬੋਲ ਕਦੇ ਫਿੱਕਾ ਨਹੀਂ ਬੋਲਿਆ। ਉਸ ਮਿੱਠ ਬੋਲੜੇ ਦੇ ਮਿੱਠੇ ਮਿੱਠੇ ਗੁਣ ਗਾਇਆ ਕਰ, ਜਿਸ ਬਾਰੇ ਕਹਿ ਗਏ ਗੁਸਾਈ ਮਹਿੰਡਾ ਇਠੜਾ, ਅੰਬ ਅੱਬੇ ਥਾਵੋਂ ਮਿੱਠੜਾ, ਮਾਂ ਪਿਓ ਨਾਲੋਂ ਵੀ ਮਿੱਠਾ ਹੈ। ਬੇਨਤੀ ਕਰਾਂ, ਹਰ ਜ਼ਿੰਦ ਚਾਹੁੰਦੀ ਹੈ ਮੈਨੂੰ ਆਨੰਦ ਦੀ ਪ੍ਰਾਪਤੀ ਹੋਵੇ। ਅਸੀਂ ਉਸ ਆਨੰਦ ਨੂੰ ਆਨੰਦ ਸਮਝੀ ਬੈਠੇ ਹਾਂ, ਏਸੀ ਰੂਮ 'ਚ ਬੈਠੇ, ਬਾਅਦ ਵਿੱਚ ਲਾਈਟ ਚਲੀ ਗਈ, ਅਸੀਂ ਪਰੇਸ਼ਾਨ ਹੋ ਗਏ। ਜੀਭ ਰਾਹੀਂ ਕੋਈ ਸਵਾਦਿਸ਼ਟ ਭੋਜਨ ਛਕਿਆ, ਬਾਅਦ ਵਿੱਚ ਰੋਗੀ ਹੋਏ, ਪਰੇਸ਼ਾਨ ਹੋ ਗਏ, ਸੁੱਖ ਨਹੀਂ ਜੇ। ਬਿਨਸ ਜਾਏ ਜੋ ਨਿਮਖ ਮੈਂ, ਸੋ ਅਲਪ ਸੁਖ ਭਨੀਐ। ਜਿਹੜਾ ਇੱਕ ਛਿਨ ਦੇ ਵਿੱਚ ਨਾਸ਼ ਹੋ ਜਾਏ, ਉਹ ਸੱਚਾ ਸੁੱਖ ਨਹੀਂ ਜੇ। ਸੁੱਖ ਦੀ ਕੋਈ ਪਰਿਭਾਸ਼ਾ, ਫਿਰ ਦੁੱਖਾਂ ਲਈ ਕੋਈ ਥਾਂ ਨਹੀਂ ਜੇ।
ਜਿੱਥੇ ਸੁੱਖ ਮਿਲੇਗਾ ਉੱਥੇ ਚਾਨਣਾ ਹੋਏਗਾ, ਹਨੇਰੇ ਦਾ ਕੋਈ ਨਾਮੋ ਨਿਸ਼ਾਨ ਨਹੀਂ। ਜਿੱਥੇ ਅੰਦਰਲਾ ਸੁੱਖ ਮਿਲੇਗਾ ਉੱਥੇ ਫਿਰ ਵਸੂਰੇ ਦਾ ਨਾਮ ਨਹੀਂ ਜੇ, ਉੱਥੇ ਢਹਿੰਦੀ ਕਲਾ ਨਹੀਂ, ਸਦੀਵ ਕਾਲ ਚੜ੍ਹਦੀ ਕਲਾ ਰਹੇਗੀ। ਇਹ ਸੁੱਖ ਮਿਲੇਗਾ ਗੁਰੂ ਕਿਰਪਾ ਕਰਕੇ। ਗੁਰ ਪ੍ਰਸਾਦ ਹੋਏ ਆਨੰਦ ਪਾਵੈ, ਆਖੋ ਵਾਹਿਗੁਰੂ। ਗੁਣ ਗਾਏ ਗੋਬਿੰਦ ਆਨੰਦ ਉਪਜੈ, ਸਾਧ ਸੰਗਤ ਸੰਗ ਬਣੀ। ਸੰਗਤ ਵਿੱਚ ਜਦੋਂ ਪਿਆਰ ਨਾਲ ਉਸਦੇ ਗੁਣ ਗਾਓਗੇ, ਇਹ ਅੰਦਰਲਾ ਆਨੰਦ ਪ੍ਰਗਟ ਹੋਏਗਾ ਤੁਹਾਡੇ ਅੰਦਰ। ਮੰਗਲ ਸਾਜ ਪਿਆ ਪ੍ਰਭ ਆਪਣਾ ਗਾਇਆ ਰਾਮ, ਆਖੋ ਵਾਹਿਗੁਰੂ। ਜਦੋਂ ਪ੍ਰਭੂ ਦੀ ਸਿਫਤ ਕਰੋਗੇ, ਖੁਸ਼ੀਆਂ ਦੇ ਰੰਗ ਢੰਗ ਬਣਦੇ ਨੇ। ਇਹ ਆਨੰਦ ਮਿਲੇਗਾ ਗੁਰੂ ਰਾਹੀਂ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੇ ਪਿਆਰਿਆ। ਕਰ ਕਿਰਪਾ ਕਿਲਵਿਖ ਕੱਟੇ, ਗਿਆਨ ਅੰਜਨ ਸਾਰਿਆ। ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸਚੈ ਸਵਾਰਿਆ। ਕਹੈ ਨਾਨਕ ਇਹ ਆਨੰਦ ਹੈ, ਆਨੰਦ ਗੁਰੂ ਤੇ ਜਾਣਿਆ। ਤੇ ਦੂਸਰੀ ਹਰ ਜਿੰਦ ਚਾਹੁੰਦੀ ਹੈ ਮੈਨੂੰ ਮਾਣ ਮਿਲੇ। ਹੁਣ ਨਿਮਾਣੀ ਕਿਉਂ ਹੋ ਗਈ? ਸਾਚੀ ਲਿਵੈ ਬਿਨ ਦੇਹ ਨਿਮਾਣੀ, ਲਿਵ ਟੁੱਟੀ ਇਸ ਕਰਕੇ ਨਿਮਾਣੀ ਹੋ ਗਈ। ਹੁਣ ਸਵਾਲ ਪੈਦਾ ਹੁੰਦਾ, ਲਿਵ ਕਿਵੇਂ ਲੱਗੇਗੀ? ਇੱਕੋ ਹੀ ਜੁਗਤ ਜੇ, ਅਮੁੱਲੋ ਅਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ, ਆਖੋ ਵਾਹਿਗੁਰੂ। ਤੇ ਜਿਨ੍ਹਾਂ ਦੀ ਲਿਵ ਲੱਗੀ, ਕਹਿੰਦੇ ਉਹ ਫਿਰ ਕੀਮਤ ਨਹੀਂ ਪਾ ਸਕਣਗੇ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਅਸੀਂ ਰੱਬ ਦੇ ਵਿੱਚ ਅਭੇਦ ਹੋਣਾ, ਲੀਨ ਹੋਣਾ, ਉਸ ਦੇ ਗੁਣਾਂ ਦਾ ਅੰਤ ਨਹੀਂ ਪਾਉਣਾ। ਪਿਆਰ ਨਾਲ ਤੁਸੀਂ ਗੁਣ ਗਾਉਂਦੇ ਜਾਓਗੇ, ਜਿਉਂ-ਜਿਉਂ ਗੁਣ ਗਾਉਂਦੇ ਜਾਓਗੇ ਉਸ ਦੇ ਨਾਮ ਦੇ ਵਿੱਚ ਰੰਗੇ ਜਾਓਗੇ। ਜਿਹੜੇ ਉਸ ਦੇ ਨਾਮ ਦੇ ਵਿੱਚ ਰੰਗੇ ਗਏ ਉਸ ਨੂੰ ਪਾ ਗਏ, ਤੇ ਜਿਹੜੇ ਪਾ ਗਏ ਉਹਨਾਂ ਨੂੰ ਦਰਗਾਹ ਦੇ ਵਿੱਚ ਥਾਂ ਦੇ ਦਿੰਦਾ। ਗੁਰਮੁਖ ਪਿਆਰਿਆਂ ਨੂੰ ਸਵੇਰੇ ਸਵੇਰੇ ਇੱਕ ਬਜ਼ੁਰਗ ਮਿਲੇ ਤੇ ਗੁਰਮੁਖ ਪਿਆਰਿਆਂ ਨੇ ਪੁੱਛਿਆ, ਕਿੱਧਰੋਂ ਆਏ ਹੋ ਤੇ ਕਿੱਧਰ ਜਾ ਰਹੇ ਹੋ? ਬਜ਼ੁਰਗ ਕਹਿਣ ਲੱਗੇ, ਦੋ ਕੰਮ ਘਰੋਂ ਕਰਕੇ ਆਇਆ ਤੇ ਦੋ ਕੰਮ ਗੁਰਦੁਆਰੇ ਕਰਨ ਚੱਲੇ ਹਾਂ। ਤੇ ਪੁੱਛਿਆ, ਕਿਹੜੇ ਕੰਮ ਕਰਕੇ ਆਏ ਹੋ? ਬਜ਼ੁਰਗ ਕਹਿਣ ਲੱਗੇ, ਮੇਰੇ ਗੁਰੂ ਦਾ ਹੁਕਮ ਸੀ, ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ। ਅੰਮ੍ਰਿਤ ਵੇਲੇ ਉੱਠ ਕੇ ਚੌਂਕੜਾ ਮਾਰ ਕੇ ਵਾਹਿਗੁਰੂ ਦਾ ਸਿਮਰਨ ਕਰਨਾ। ਧੰਨ ਗੁਰੂ ਰਾਮਦਾਸ ਵੀ ਕਹਿ ਗਏ, ਸਿੱਖ ਕੌਣ ਹੈ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਚਾਹੇ 5 ਮਿੰਟ ਵਾਹਿਗੁਰੂ ਸਿਮਰਨ ਕਰੋ ਉੱਠਦਿਆਂ ਸਾਰ, ਜੇ ਸਿੱਖ ਕਹਾਉਣਾ ਹੈ। ਅੱਜ ਕਿਉਂ ਘਰਾਂ ਵਿੱਚ ਕਲੇਸ਼ ਹੈ? ਸਭ ਕੁਝ ਹੁੰਦਿਆਂ ਹੋਇਆਂ ਵੀ ਅੱਜ ਦੁਬਿਧਾ ਜੇ, ਇੱਕੋ ਹੀ ਕਾਰਨ ਜੇ, ਸਿਮਰਨ ਨਾਲੋਂ ਅਸੀਂ ਟੁੱਟਦੇ ਜਾ ਰਹੇ ਹਾਂ। ਹਰ ਬਿਨ ਜੀਉ ਜਲ ਬਲ ਜਾਓ। ਸਿਮਰਨ ਤੋਂ ਬਿਨਾਂ ਅੰਦਰਲਾ ਕਲਪ ਰਿਹਾ, ਅੰਦਰਲਾ ਤੜਫ ਰਿਹਾ ਜੇ।
ਜੀਉ ਤਪਤ ਹੈ ਬਾਰੋ ਬਾਰ, ਅੰਦਰਲਾ ਕਿਉਂ ਕਲਪ ਰਿਹਾ? ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜੋ ਪੱਕਾ ਰੋਗੀ ਬਿਲਲਾਏ। ਜਿਨ੍ਹਾਂ ਨੂੰ ਨਿਤਨੇਮ ਭੁੱਲ ਜਾਏਗਾ, ਸਿਮਰਨ ਨਾਲੋਂ ਟੁੱਟਣਗੇ, ਕਲੇਸ਼ ਆਏਗਾ ਘਰਾਂ ਵਿੱਚ, ਦੁੱਖ ਆਉਣਗੇ ਆਉਣਗੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮੈਂ ਸੀਤਲ ਹੋ ਗਿਆ, ਠੰਡਾ ਠਾਰ ਹੋ ਗਿਆ। ਕਿਹੜੀ ਵਰਤੀ ਤੁਸੀਂ ਦਵਾਈ, ਕਿਹੜਾ ਨੁਸਖਾ ਵਰਤਿਆ? ਬਲਤੋ ਜਲਤੋ ਅੰਦਰਲਾ ਤਪ ਰਿਹਾ, ਸੜ ਰਿਹਾ, ਤੌਕਿਆ ਗੁਰਚੰਦਨ ਸੀਤ ਲਾਇਓ, ਅੰਦਰ ਸ਼ਬਦ ਦਾ ਛਿੜਕਾਓ ਕੀਤਾ ਤੇ ਅੰਦਰਲਾ ਠੰਡਾ ਠਾਰ ਹੋ ਗਿਆ। ਇਹ ਅੱਗ ਸ਼ਾਂਤ ਹੋਏਗੀ, ਕਲੇਸ਼ ਸ਼ਾਂਤ ਹੋਣਗੇ ਕੇਵਲ ਨਾਮ ਜਪ ਕੇ, ਹੋਰ ਕੋਈ ਔਖਦ ਨਹੀਂ ਜੇ। ਸੀਤਲ ਥੀਵੈ ਨਾਨਕਾ ਜਪੰਦਰੋ ਹਰ ਨਾਮ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਜਿਉਂ ਜਿਉਂ ਵਾਹਿਗੁਰੂ ਮੰਤਰ ਮੂਲ ਮੰਤਰ ਦਾ ਸਿਮਰਨ ਕਰੋਗੇ, ਕਲੇਸ਼ ਘਰਾਂ ਚੋਂ ਨਿਕਲਣਗੇ, ਦੁੱਖ ਝੜਨਗੇ ਝੜਨਗੇ, ਸੁੱਖ ਆਏਗਾ। ਇਹ ਪਹਿਲਾ ਕੰਮ ਕੀਤਾ ਮੈਂ, ਅੰਤਰਮੁਖੀ ਹੋ ਕੇ ਸਿਮਰਨ ਕੀਤਾ। ਤੇ ਪੁੱਛਿਆ ਗੁਰਮੁਖਾਂ ਨੇ ਦੂਸਰਾ ਕੰਮ ਕਿਹੜਾ ਘਰੋਂ ਕੀਤਾ? ਜਿਹਵਾ ਜਪ ਗੁਰ ਨਾਉ, ਪੰਜਾਂ ਬਾਣੀਆਂ ਦਾ ਹੁਕਮ ਮੇਰੇ ਗੁਰੂ ਦਾ, ਮੈਂ ਪੰਜਾਂ ਬਾਣੀਆਂ ਦਾ ਨਿਤਨੇਮ ਘਰੋਂ ਕਰਕੇ ਆਇਆ। ਤੇ ਪੁੱਛਿਆ ਹੁਣ ਦੋ ਕੰਮ ਗੁਰਦੁਆਰੇ ਕਰਨ ਕਿਹੜੇ ਚੱਲੇ ਹੋ? ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਮੈਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨੇ, ਕਥਾ ਤੇ ਕੀਰਤਨ ਸੁਣਨ ਲਈ ਹੁਣ ਗੁਰਦੁਆਰੇ ਜਾ ਰਹੇ ਹਾਂ। ਮੁਬਾਰਕ ਹੈ ਤੁਹਾਡੇ ਘਰ ਧੰਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਪਰ ਗੁਰਦੁਆਰੇ ਆਉਣਾ ਪਏਗਾ। ਸੰਗਤ ਵਿੱਚ ਇੱਕ ਵਾਰ ਆਓਗੇ, ਸੰਗਤ ਵਿੱਚੋਂ ਦਾਤ ਮਿਲੇਗੀ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਘਰ ਬੈਠਿਆਂ ਪ੍ਰਾਪਤੀ ਨਹੀਂ ਜੇ ਹੋਣੀ। ਹੁਣ ਚਾਰ ਕੰਮ ਤੁਸੀਂ ਵੀ ਕਰਿਓ, ਮੈਂ ਵੀ ਕਰਨੇ ਨੇ। ਅੰਮ੍ਰਿਤ ਵੇਲੇ ਉੱਠ ਕੇ ਚਾਹੇ 5 ਮਿੰਟ ਅੰਮ੍ਰਿਤ ਵੇਲੇ ਸਿਮਰਨ ਸ਼ੁਰੂ ਕਰੋ, ਕੋਈ 15 ਮਿੰਟ ਬੈਠੇ, ਕੋਈ ਅੱਧਾ ਘੰਟਾ, ਕੋਈ ਲਿਮਟ ਨਹੀਂ ਜੇ। ਪੰਜਾਂ ਬਾਣੀਆਂ ਦਾ ਨਿਤਨੇਮ ਕਰਿਓ, ਨੇਮ ਨਾਲ ਗੁਰਦੁਆਰੇ ਆ ਕੇ ਕਥਾ ਕੀਰਤਨ ਸੁਣਿਓ, ਤੇ ਹੋਏਗਾ ਕੀ? ਸਤਿਗੁਰ ਸੇਤੀ ਰਤਿਆਂ ਨਾਮ ਦੇ ਰੰਗ ਵਿੱਚ ਰੰਗੇ ਜਾਓਗੇ। ਜਿਹੜੇ ਰੰਗੇ ਗਏ ਦਰਗਹਿ ਪਾਈਐ ਥਾਂ, ਉਹਨਾਂ ਨੂੰ ਦਰਗਾਹ ਦੇ ਵੀ ਥਾਂ ਦੇਗਾ, ਹਜ਼ੂਰੀ ਵੀ ਥਾਂ ਦੇਗਾ। ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਐ ਠਾਓ। ਜਿਹੜੇ ਇਸ ਅਵਸਥਾ ਨੂੰ ਪ੍ਰਾਪਤ ਕਰਨਗੇ, ਉੱਤਮ ਸਹੀ ਕਾਂਢੀਆਂ ਵਿਰਲੇ ਕੇ ਉਹ ਸ਼੍ਰੇਸ਼ਟ ਹੋ ਜਾਣਗੇ। ਬੇਨਤੀ ਕਰਾਂ, ਜੇ ਜੀਵਨ ਵਿੱਚ ਬੇਰਸੀ ਹੋਏਗੀ ਨਾ, ਦੁਖੀ ਰਵਾਂਗੇ ਅਸੀਂ, ਭਟਕਦੇ ਰਵਾਂਗੇ। ਅਸੀਂ ਮਿੱਠਾ ਪਸੰਦ ਕਰਦੇ ਹਾਂ, ਫਰੂਟ ਸੁੰਘ ਕੇ ਲੈਂਦੇ ਹਾਂ, ਫਿੱਕਾ ਤਾਂ ਨਹੀਂ ਕਿਤੇ। ਲੱਸੀ ਦੀ ਕੀਮਤ ਹੈ ਮੱਖਣ ਕਰਕੇ, ਤੇ ਮੈਂ ਕਹਿ ਦਿਆਂ, ਗੰਨੇ ਦੀ ਕੀਮਤ ਜੇ ਉਸ ਦੀ ਮਿਠਾਸ ਕਰਕੇ, ਬੰਦਿਆ ਤੇਰੇ ਜੀਵਨ ਦੀ ਕੀਮਤ ਹੈ ਬੰਦਗੀ ਕਰਕੇ। ਪੰਥ ਰਤਨ ਭਾਈ ਸਾਹਿਬ ਭਾਈ ਸੁਰੀਤ ਸਿੰਘ ਜੀ ਖਾਲਸਾ ਖੰਨੇ ਵਾਲੇ ਸਮਝਾਉਂਦੇ ਸੀ, ਜੇ ਤੇਰੇ ਜੀਵਨ 'ਚ ਬੰਦਗੀ ਨਹੀਂ ਫਿਰ ਗੰਦਗੀ ਹੋਏਗੀ। ਬੰਦਗੀ ਹੀ ਜੀਵਨ ਜੇ, ਬੰਦਗੀ ਹੀ ਜੀਵਨ ਹੈ, ਨਹੀਂ ਤਾਂ ਗੰਦਗੀ ਹੈ। ਜਿਸ ਜੀਵਨ ਵਿੱਚ ਬੇਰਸੀ ਹੈ, ਮੈਂ ਦੇਖ ਰਿਹਾ, ਉਸ ਦੀ ਦੇਖਣੀ ਵੀ ਫਿੱਕੀ ਹੈ, ਉਸ ਦੇ ਬੋਲ ਵੀ ਫਿੱਕੇ ਨੇ, ਉਸ ਦੀ ਚਾਲ ਵੀ ਫਿੱਕੀ ਹੈ, ਉਸ ਦੇ ਜੀਵਨ ਦੀ ਹਰ ਕਿਰਿਆ ਫਿੱਕੀ ਹੈ। ਤੇ ਸਾਰਿਆਂ ਨਾਲੋਂ ਸ਼੍ਰੇਸ਼ਟ ਰਸ ਜੇ ਨਾਮ ਰਸ, ਜਿਸ ਲਈ ਇਹ ਜੀਵਨ ਮਿਲਿਆ, ਬਾਕੀ ਸਾਰੇ ਰਸ ਫਿੱਕੇ ਨੇ। ਹਰ ਰਸ ਪੀਵੈ ਅਲਮਸਤ ਮਤਵਾਰਾ, ਆਨ ਰਸਾ ਸਭ ਹੋਛੇ ਰੇ।